ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਪੀਸੀ ਦੇ ਵਿੱਚ ਸਾਰੇ ਅੰਮ੍ਰਿਤਸਰ ਦੇ ਜਰਨਲਿਸਟ ਟਾਈਮ ਕੱਢ ਕੇ ਆਏ ਹੋ। ਮੈਂ ਅੱਜ ਤੁਹਾਨੂੰ ਅਤੇ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ, ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ ਦਸ ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ, ਬਹੁਤ ਥਾਂ ਥਾਂ ਤੇ ਉਹ ਕਾਰਡ ਜਿਹੜੇ ਬਣ ਰਹੇ ਆ, ਉਦੋਂ ਕਾਰਡ ਚਾਲੂ ਹੋ ਗਿਆ। ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪੀਟਲਾਂ ਦੇ ਵਿੱਚ। ਮੈਂ ਤੁਹਾਨੂੰ, ਮੇਰੇ ਕੋਲ ਬੈਠੇ ਨੇ ਸਰਦਾਰ ਸੁਲੱਖਣ ਸਿੰਘ ਜੀ, ਇਹਨਾਂ ਦਾ ਗੁਰਦਾਸ ਨੰਗਲ ਪਿੰਡ ਹੈ ਧਾਰੀਵਾਲ ਦੇ ਨੇੜੇ, ਗੁਰਦਾਸਪੁਰ ਧਾਰੀਵਾਲ ਦੇ ਨੇੜੇ। ਇਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ। ਇਹ ਗਰੀਬ ਬੰਦੇ ਆ, ਇਹ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ। ਜਦੋਂ ਇਹਨਾਂ ਨੂੰ ਪ੍ਰੋਬਲਮ ਆਈ ਤੇ ਇਹਨਾਂ ਨੇ ਆਪਣੇ ਇਲਾਜ ਵਾਸਤੇ ਗੁਰਦਾਸਪੁਰ ਦੇ ਵਿੱਚ ਡਾਕਟਰਾਂ ਨੂੰ ਜਦੋਂ ਦਿਖਾਇਆ ਤੇ ਡਾਕਟਰਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਚੱਲ ਜਾਓ। ਅੰਮ੍ਰਿਤਸਰ ਰੰਧਾਵਾ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਕੇ ਆਏ ਆ ਔਰ ਨਾਲ ਹੀ ਗੁਰਦਾਸਪੁਰ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ ਢਾਈ ਤਿੰਨ ਲੱਖ ਰੁਪਈਆ ਜਿਹੜਾ ਲੈ ਕੇ ਜਾਣਾ ਤਾਂ ਤੁਹਾਡਾ ਇਹ ਇਲਾਜ ਜਿਹੜਾ ਹੋਣਾ। ਪਰ ਜਿਹੜਾ ਬੰਦਾ ਦਿਹਾੜੀ ਕਰਦਾ, ਜਿਹੜਾ ਬੰਦਾ ਰੋਜ਼ ਦਿਹਾੜੀ ਕਰਕੇ ਰੋਟੀ ਖਾਂਦਾ ਮਜ਼ਦੂਰ ਹੈ, ਸਰ ਉਹਦੇ ਕੋਲ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਆ ਕਿੱਥੋਂ ਆਉਣਾ? ਔਰ ਇਹ ਵਿਚਾਰੇ ਘਬਰਾ ਗਏ।
ਪਰ ਇਹ ਕਹਿੰਦੇ ਕਿ ਅਸੀਂ ਟੈਲੀਵਿਜ਼ਨ ਤੋਂ ਸੁਣਿਆ, ਅਖਬਾਰਾਂ ਤੋਂ ਸੁਣਿਆ, ਟੈਲੀਫੋਨਾਂ ਤੋਂ ਦੇਖਿਆ ਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਔਰ ਇਹਨਾਂ ਨੇ ਵੀਰਵਾਰ ਇਹ ਕਾਰਡ ਬਣਾਇਆ। ਅੱਜ ਜਿਹੜਾ ਮੈਂ ਕਾਰਡ ਤੁਹਾਨੂੰ ਦਿਖਾ ਰਿਹਾ, ਵੀਰਵਾਰ ਇਹਨਾਂ ਨੇ ਕਾਰਡ ਬਣਾਇਆ ਔਰ ਇਸ ਕਾਰਡ ਨੇ ਸ਼ੁੱਕਰਵਾਰ ਕੰਮ ਕਰਨਾ ਸ਼ੁਰੂ ਕਰਤਾ। ਇਹ ਕਾਰਡ ਲੈ ਕੇ ਰੰਧਾਵਾ ਹਸਪੀਟਲ ਦੇ ਵਿੱਚ ਆਏ, ਉੱਥੇ ਦਾਖਲ ਹੋਏ, ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡਾ ਇਲਾਜ ਫ੍ਰੀ ਹੋਊਗਾ ਔਰ ਇਹਨਾਂ ਦੇ ਹਾਰਟ ਦੇ ਸਟੰਟ ਪਏ ਆ, ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਹੈ। ਔਰ ਸਰ, ਕਿੱਥੇ ਅਸੀਸਾਂ ਦੇਣਗੇ ਪੰਜਾਬੀ ਗਰੀਬ ਲੋਕ, ਆਮ ਪੰਜਾਬੀ, ਦਿਹਾੜੀ ਕਰਨ ਵਾਲਾ ਪੰਜਾਬੀ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਇਹ ਕਿੱਦਾਂ ਅਸੀਸਾਂ ਦਿੰਦੇ ਆ? ਮੈਂ ਇਹਨਾਂ ਦੀ ਸਾਰੀ ਹੱਡ ਬੀਤੀ ਸੁਣ ਰਿਹਾ ਸੀਗਾ। ਇਹਨਾਂ ਦੀ ਧੀ ਰਾਣੀ, ਇਹਨਾਂ ਦੀ ਨੂੰਹ ਜਿਹੜੀ ਆਪਣੇ ਡੈਡ ਦਾ ਇਲਾਜ ਕਰਾ ਰਹੀ ਸੀਗੀ, ਇਹ ਵਿਚਾਰੀ ਨੇ ਦੱਸਿਆ ਕਿ ਸਾਡੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਸੀਗਾ ਤੇ ਜੇ ਮਾਨ ਸਾਹਿਬ ਇਹ ਕਾਰਡ ਚਾਲੂ ਨਾ ਕਰਦੇ ਤੇ ਸਰ ਇਹ ਵਿਚਾਰਿਆਂ ਨੇ ਇਲਾਜ ਕਿੱਥੋਂ ਕਰਾਉਣਾ ਸੀਗਾ? ਔਰ ਹੋ ਸਕਦਾ ਅੱਜ ਸਾਡੇ ਵਿੱਚ ਨਾ ਹੁੰਦੇ, ਕਿਉਂਕਿ ਦਿਲ ਦੀ ਬਿਮਾਰੀ ਇਦਾਂ ਦੀ ਹੈ। ਇਸ ਤੋਂ ਪਹਿਲਾਂ ਕਿ ਇਹ ਖੁਦ ਵੀ ਤੁਹਾਡੇ ਨਾਲ ਗੱਲ ਕਰਨ, ਮੈਂ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣਾ ਇਹ ਕਾਰਡ ਤੁਸੀਂ ਬਣਾਉਣਾ, ਸਾਡੀਆਂ ਟੀਮਾਂ, ਸਰਕਾਰੀ ਅਧਿਕਾਰੀ ਸਾਰੇ ਕਾਰਡ ਬਣਾ ਰਹੇ ਔਰ ਕਾਰਡ ਦੇ ਉੱਤੇ, ਕਾਰਡ ਬਣਾਉਣ ਲਈ ਤੁਸੀਂ ਆਧਾਰ ਕਾਰਡ ਤੇ ਵੋਟਰ ਕਾਰਡ ਖੜਨਾ ਔਰ ਕਾਰਡ ਦੇ ਉੱਤੇ ਘਰ ਦੇ ਹੈੱਡ ਜਿਹੜਾ, ਮੁਖੀ ਜਿਹੜਾ, ਉਹਦੇ ਨਾਂ ਤੇ ਕਾਰਡ ਬਣਨਾ। ਬਾਕੀ ਤੁਸੀਂ ਆਪਣੇ ਪਰਿਵਾਰ ਦੇ ਸਾਰਿਆਂ ਦੇ ਨਾਂ ਜਿਹੜੇ ਦੱਸ ਰਹੇ ਆ, ਹੁਣੇ ਮੈਨੂੰ ਇਸ ਭੈਣ ਨੇ ਦੱਸਿਆ ਕਿ ਸਾਡੇ ਸੱਤ ਜੀ ਜਿਹੜੇ ਉਹ ਇਹਦੇ ਕਾਰਡ ਦੇ ਉੱਤੇ ਦਰਜ ਨੇ, ਸੱਤ ਜੀ। ਤੁਸੀਂ ਦੇਖੋ, ਇੱਕੋ ਪਰਿਵਾਰ ਨੂੰ ਸੱਤ ਜੀਆਂ ਨੂੰ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਐਡੀ ਵੱਡੀ ਸਹੂਲਤ ਦਿੱਤੀ ਹੈ, ਗਰੀਬ ਪਰਿਵਾਰ ਜਿਹੜੇ ਇਹਨਾਂ ਨੂੰ ਸਹੂਲਤ ਦਿੱਤੀ ਹੈ। ਔਰ ਮੈਂ ਸਰਦਾਰ ਸੁਲੱਖਣ ਸਿੰਘ ਜੀ ਨੂੰ ਇਹ ਬੇਨਤੀ ਕਰੂੰਗਾ, ਬਾਕੀ ਗੱਲ ਮੈਂ ਬਾਅਦ ਚ ਕਰਦਾ, ਮੈਂ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਤੁਹਾਨੂੰ ਇਸ ਆਪਣੀ ਬਿਮਾਰੀ ਦੇ ਬਾਰੇ ਤੇ ਉਹਨਾਂ ਨੂੰ ਜਿਹੜਾ ਫਾਇਦਾ ਆ, ਪਰ ਤੁਸੀਂ ਸਾਰੇ ਮੀਡੀਆ ਵਾਲੇ ਦੋਸਤ ਜੇ, ਮੈਨੂੰ ਚੇਤਾ ਆ ਗਿਆ ਤੁਹਾਡੇ ਗੱਲ ਕਰਦਿਆਂ, ਡੇਢ ਮਹੀਨਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਜਰਨਲਿਸਟ ਨੇ ਮੈਨੂੰ ਕਾਲ ਕੀਤੀ।
ਕਿ ਉਹਨਾਂ ਦੀ ਮਦਰ ਅੰਮ੍ਰਿਤਸਰ ਦੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਸੀਗੀ ਤੇ ਉਦੋਂ ਉਹ ਮੈਨੂੰ ਕਹਿੰਦਾ ਜੀ ਇਹਨਾਂ ਦੇ ਤੇ ਦੋ ਲੱਖ ਬਿੱਲ ਬਣਾ ਦਿੱਤਾ ਧਾਲੀਵਾਲ ਸਾਹਿਬ, ਸਾਡੀ ਥੋੜੀ ਮਦਦ ਕਰੋ। ਤੇ ਮੈਂ ਹਸਪਤਾਲ ਵਾਲਿਆਂ ਨੂੰ, ਡਾਕਟਰ ਮੇਰੀ ਇਹ ਚੰਗੀ ਰਿਸਪੈਕਟ ਕਰਦੇ ਸੀਗੇ, ਮੈਂ ਕਿਹਾ ਯਾਰ ਗਰੀਬ ਬੰਦਾ ਵਿਚਾਰਾ ਛੋਟਾ ਜਰਨਲਿਸਟ ਆ ਤੇ ਤੁਸੀਂ ਇਹਨੂੰ ਥੋੜਾ ਮਤਲਬ ਜਿਹੜਾ ਡਿਸਕਾਊਂਟ ਕਰ ਦਿਓ। ਤੇ ਮੇਰੇ ਕਹਿਣ ਦੇ ਬਾਵਜੂਦ ਹੀ ਉਹਨਾਂ ਨੇ ਕਹਿੰਦੇ ਜੀ ਪੱਚੀ ਹਜ਼ਾਰ ਘਟਾ ਦਿੰਦੇ, ਇਹ ਤੋਂ ਵੱਧ ਨਹੀਂ ਘਟਾ ਸਕਦੇ। ਉਹਦੇ ਬਾਅਦ ਦੇ ਵਿੱਚ ਮੈਨੂੰ ਦੱਸਿਆ ਕਿ ਪੌਣੇ ਦੋ ਲੱਖ ਰੁਪਈਆ ਪਤਾ ਨਹੀਂ ਉਹਨਾਂ ਨੇ ਕਿੱਦਾਂ ਵਿਚਾਰੇ ਨੇ ਫੜ ਤੜ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਸੋ ਅੱਜ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਪੰਜਾਬੀਓ, ਤੁਹਾਡਾ ਇਲਾਜ ਜਿਹੜਾ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਫ੍ਰੀ ਕਰਤਾ, ਤੁਹਾਨੂੰ ਸਿਹਤ ਬਾਰੇ ਸੋਚਣ ਦੀ ਲੋੜ ਨਹੀਂ। ਸਾਡੀ ਸਰਕਾਰ ਦੋ ਏਜੰਡਿਆਂ ਦੇ ਉੱਤੇ, ਐਜੂਕੇਸ਼ਨ ਤੇ ਸਿਹਤ ਦੇ ਉੱਤੇ ਕੰਮ ਕਰ ਰਹੀ ਹੈ। ਬਹੁਤ ਲੋਕ ਵਿਰੋਧੀ ਗੱਲਾਂ ਕਰਦੇ ਸੀਗੇ। ਆਹ ਦੇਖੋ ਤੁਹਾਡੇ ਸਾਹਮਣੇ ਬੈਠਾ ਸੁਲੱਖਣ ਸਿੰਘ, ਆਹ ਇਹਦਾ ਕਾਰਡ ਹੈ, ਇਹ ਇਲਾਜ ਕਰਾ ਕੇ ਆਇਆ ਰੰਧਾਵਾ ਹਸਪੀਟਲ ਤੋਂ ਹੁਣੇ ਹੀ, ਇਹਦੇ ਪਰਿਵਾਰ ਦੇ ਮੈਂਬਰ ਨਾਲ ਨੇ। ਇਹਨੂੰ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨੂੰ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਲੋਕਾਂ ਦੀ ਸਿਹਤ ਦਾ ਖਿਆਲ ਜਿਹੜਾ ਰੱਖ ਰਹੀ ਹੈ, ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਜਿਹੜਾ ਖਿਆਲ ਰੱਖ ਰਹੀ ਹੈ। ਸੋ ਮੈਂ ਫਿਰ ਦੁਬਾਰਾ ਤੁਹਾਡੇ ਨਾਲ ਗੱਲ ਕਰਦਾ, ਪਰ ਮੈਂ ਸਰਦਾਰ ਸੁਲੱਖਣ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਦੋ ਮਿੰਟ ਜਿਹੜਾ ਗੱਲ ਵੀ ਕਰਨਗੇ, ਆਪਣੇ ਹੱਥੀਂ ਤੁਹਾਨੂੰ ਇਹ ਕਾਰਡ ਜਿਹੜਾ ਉਹ ਦਿਖਾਉਣਗੇ। ਸਰਦਾਰ ਸੁਲੱਖਣ ਸਿੰਘ ਜੀ, ਹਲੋ ਭੈਣ ਜੀ ਨੇ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਕਿ ਇਲਾਜ ਤੇ ਕਿੰਨੇ ਪੈਸੇ ਲੱਗੇ, ਡਾਕਟਰਾਂ ਨੇ ਦੱਸੇ ਆ? ਇਹ ਕਹਿੰਦੇ ਜੀ ਡਾਕਟਰਾਂ ਨੇ ਕਿਹਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਡਾ ਕੋਈ ਪੈਸਾ ਨਹੀਂ ਲੱਗਾ। ਤੇ ਦੇਖੋ ਮੈਂ ਮੈਂ ਪੁੱਛ ਰਿਹਾ ਸੀਗਾ ਕਿ ਤਿੰਨ ਸਟੰਟ ਪਏ ਤੁਹਾਡੇ ਕੋਲ, ਡਾਕਟਰ ਨੇ ਕਿੰਨੇ ਪੈਸੇ ਕੱਟੇ? ਉਹ ਕਹਿੰਦੇ ਜੀ ਸਾਨੂੰ ਡਾਕਟਰਾਂ ਨੇ ਕਹਿਤਾ ਕਿ ਤੁਹਾਡਾ ਇਹਨਾਂ ਕੋਈ ਮਤਲਬ ਨਹੀਂ, ਕਾਰਡ ਆ ਗਿਆ, ਤਿੰਨ ਸਟੰਟ ਪਾ ਕੇ ਸਰਜਰੀ ਕਰਾ ਕੇ ਤੇ ਸਰਦਾਰ ਸੁਲੱਖਣ ਸਿੰਘ ਹੋਣੀ ਤੁਹਾਡੇ ਸਾਹਮਣੇ ਬੈਠੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਕਰਕੇ ਤੇ ਅਰਵਿੰਦ ਕੇਜਰੀਵਾਲ ਕੇਜਰੀਵਾਲ ਕਰਕੇ। ਸੋ ਮੈਂ ਇਹ ਤੁਹਾਡੇ ਰਾਹੀਂ ਸਮੁੱਚੇ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਹੈ ਮਾਨ ਸਰਕਾਰ ਨੇ। ਹਰ ਬੰਦੇ ਨੂੰ ਆਪਣਾ ਕਾਰਡ ਜਿਹੜਾ ਬਣਾਉਣਾ ਚਾਹੀਦਾ, ਆਪਣਾ ਆਧਾਰ ਕਾਰਡ, ਆਪਣਾ ਵੋਟਰ ਕਾਰਡ ਲੈ ਕੇ ਹਰ ਬੰਦਾ ਆਪਣਾ ਕਾਰਡ ਬਣਾਵੇ ਤੇ ਇਸ ਕਾਰਡ ਦਾ ਜਿਹੜਾ ਫਾਇਦਾ ਲਵੇ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਹੁਣ ਤੱਕ ਕਿੰਨੇ ਕਾਰਡ ਬਣ ਚੁੱਕੇ ਆ ਜੀ ਪੂਰੇ ਪੰਜਾਬ ਦੇ?
ਮੇਰਾ ਖਿਆਲ ਢਾਈ ਤੋਂ ਤਿੰਨ ਲੱਖ ਬਣ ਗਿਆ। ਹਾਂ, ਇਹ ਬਣ ਜੂਗਾ ਅਗਲੇ ਦੋ ਤਿੰਨ ਮਹੀਨੇ। ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਅਸੀਂ ਆਪਣੇ ਟੀਮਾਂ ਵੀ ਲਾਈਆਂ, ਸੈਂਟਰ ਵੀ ਖੋਲੇ ਆ। ਸੈਂਟਰਾਂ ਤੇ ਚੱਲਦਾ ਕਿਉਂਕਿ ਕਈਆਂ ਥਾਵਾਂ ਤੇ ਨੈਟ ਘਟ ਜਾਂਦਾ, ਇੰਟਰਨੈਟ ਤੇ ਕੰਮ ਹੈ, ਸੈਂਸ ਅਜੇ ਚੱਲ ਰਿਹਾ। ਪਰ ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਪ੍ਰਕਿਰਿਆ ਓਨਾ ਚਿਰ ਤੱਕ ਜਾਰੀ ਰਹੂਗੀ। ਪੂਰੇ ਪੰਜਾਬੀਆਂ ਦੇ ਜਿਹੜੇ ਆ ਹੈਲਥ ਕਾਰਡ ਜਿਹੜੇ ਬਣਾ ਕੇ ਛੱਡਾਂਗੇ।
ਕਿੰਨੇ ਪਰਸੈਂਟ ਕਿੰਨੇ ਪਰਸੈਂਟ ਕਿੰਨੇ ਪਰਸੈਂਟ ਜਿਹੜੇ ਹਸਪਤਾਲ ਨੇ ਤੁਸੀਂ ਐਕਵਾਇਰ ਕਰ ਚੁੱਕੇ ਹੋ ਕਿ ਉੱਥੇ ਇਹ ਕਾਰਡ ਚੱਲੇਗਾ ਜੀ?
ਧਾਲੀਵਾਲ ਸਾਹਿਬ, ਇੱਕ ਅਫਵਾਹ।
ਨਹੀਂ, ਇਹ ਤਾਂ ਬ- ਲਗਭਗ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ ਨਹੀਂ, ਤੇ ਮੇਰਾ ਖਿਆਲ ਆ ਪਝੱਤਰ ਪਰਸੈਂਟ ਤੋਂ ਵੱਧ ਹਸਪਤਾਲ ਹੋ ਗਏ ਜਿਨ੍ਹਾਂ ਦਾ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਹੈ ਹੀ ਹੈ।
ਪੂਰੇ ਪੰਜਾਬ ਦੇ ਕਿੰਨੇ ਕੁ ਰਹਿ ਗਏ ਨੇ ਹਸਪਤਾਲ? ਠੀਕ ਹੈ।
ਸਰਕਾਰੀ ਹਸਪਤਾਲਾਂ 'ਚ ਕੋਈ ਨਹੀਂ, ਪ੍ਰਾਈਵੇਟ ਹਸਪਤਾਲ ਜਿੱਦਾਂ ਰੰਧਾਵਾ ਹਸਪੀਟਲ ਤੋਂ ਆਏ ਹੋਣੇ, ਪ੍ਰਾਈਵੇਟ ਹਸਪੀਟਲ ਤੋਂ ਆਏ। ਅਸੀਂ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਹੰਡਰਡ ਪਰਸੈਂਟ ਜਿਹੜੇ ਕਾਰਡ ਦੇ ਨਾਲ ਹਸਪਤਾਲ ਜਿਹੜੇ ਜੁੜ ਜਾਣ।
ਜੇਕਰ ਕੋਈ ਇਲਾਜ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ ਤੇ ਉਹਦੇ ਵਾਸਤੇ ਕੀ ਤਜਵੀਜ਼ ਰੱਖੀ ਗਈ ਹੈ? ਕੋਈ ਕਾਨੂੰਨੀ ਕਾਰਵਾਈ ਉਸ ਹਸਪਤਾਲ ਤੇ ਹੋਏਗੀ ਸਰ?
ਨਹੀਂ ਨਹੀਂ, ਉਹ ਹਸਪਤਾਲ ਜਿਹੜਾ ਸਾਡੀ ਲਿਸਟ ਦੇ ਵਿੱਚ ਹੋਊਗਾ, ਜੇ ਉਹ ਇਲਾਜ ਨਹੀਂ ਕਰੂਗਾ ਤੇ ਲਾਜ਼ਮੀ ਸਰਕਾਰ ਉਹਦੇ ਖਿਲਾਫ ਕਾਰਵਾਈ ਕਰੂਗੀ।
ਜੀ ਹੂੰ
ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਇਲਾਜ ਨਹੀਂ ਹੋ ਰਿਹਾ, ਉੱਥੇ ਆਪਣੇ ਸੰਬੰਧਿਤ ਐਸਐਮਓ ਨੂੰ, ਸਿਵਲ ਸਰਜਨ ਨੂੰ, ਸਾਡੀ ਪਾਰਟੀ ਦੇ ਲੀਡਰਾਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਸਾਡੇ ਬਲਾਕ ਪ੍ਰਧਾਨ ਨੂੰ, ਉਸ ਪਿੰਡ ਦੇ ਸਰਪੰਚ ਨੂੰ ਤੁਸੀਂ ਦੱਸਣਾ ਹੀ, ਆਪੇ ਉਹਦਾ ਇਲਾਜ ਕਰਾ ਕੇ ਦਾ।
ਧਾਲੀਵਾਲ ਸਾਹਿਬ, ਅਫਵਾਹਾਂ ਉੱਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਚਹੇਤਿਆਂ ਦੀਆਂ ਪਰਚੀਆਂ ਬਣਾਏਗੀ, ਉਹਨਾਂ ਦੇ ਕਾਰਡ ਬਣਨੇ ਆ।
ਜਿਹੜੇ ਬੰਦੇ ਇਹ ਕੰਮ ਕਰ ਰਹੇ, ਜਿਹੜੇ ਬੰਦੇ ਅਫਵਾਹਾਂ ਉਡਾ ਰਹੇ, ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਆਪਣੇ ਚਹੇਤਿਆਂ ਵਾਲਾ। ਸਰ, ਆਮ ਆਦਮੀ ਪਾਰਟੀ ਨਹੀਂ ਇਹ ਕੰਮ ਕਰਦੀ। ਹਰ ਪੰਜਾਬੀ ਦਾ ਕਾਰਡ ਬਣੂ ਜੀ। ਕਿਸੇ ਨੂੰ ਕਿਸੇ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ, ਕੋਈ ਕੋੜਾ ਕੌਣ ਕਹਿੰਦਾ, ਕੀ ਕਹਿੰਦਾ। ਮੈਂ ਤੁਹਾਨੂੰ ਕਹਿਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਦਾ ਕਾਰਡ ਬਣਾਵਾਂਗੇ, ਘਬਰਾਉਣ ਦੀ ਕੋਈ ਲੋੜ ਨਹੀਂ।
ਬੜੇ ਜ਼ੋਰ ਸ਼ੋਰ ਨਾਲ ਕੰਮ ਉੱਠਿਆ ਸੀਗਾ, ਨਾਲ ਹੀ ਠੱਪ ਹੋ ਗਿਆ, ਕਾਰਨ ਕੀ ਹੈ?
ਨਾ ਕਿੱਥੇ ਠੱਪ ਹੋ ਗਿਆ ਜੀ?
ਕਹਿੰਦੇ ਬਣਦੇ ਨਹੀਂ ਪਏ।
ਉਹ ਜੋ ਕਿੱਥੇ ਬਾਬਾ ਜੀ, ਕਿੱਥੇ ਜੇ ਤੁਸੀਂ ਕਿੱਥੇ ਬ- ਲਿਆਓ ਤੁਹਾਡਾ ਕਾਰਡ ਬਣਾਈਏ।
ਜਾਓ ਸਾਰੇ ਦੇ ਬਣਾਓ ਪੱਤਰ।
ਲਾ ਬਣਾ ਦਾਂਗੇ ਸਾਰੇ ਮੀਡੀਆ ਦੇ। ਆਓ ਸਵੇਰੇ ਟਾਈਮ ਰੱਖੋ, ਤੁਹਾਨੂੰ ਮੈਂ ਕਰਦਾ ਇੱਥੇ ਸੈਂਟਰ ਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਬਣਾਉਂਦੇ।
ਵਿਸ਼ੇਸ਼ ਅੰਮ੍ਰਿਤਸਰ
ਆਓ ਮੈਂ ਸੁਣੋ ਸੁਣੋ ਸੁਣੋ, ਮੇਰੀ ਗੱਲ ਸੁਣੋ ਸਾਰੇ ਮੀਡੀਆ ਦੇ ਸਾਥੀ। ਮੈਂ ਸਿਵਲ ਸਰਜਨ ਦੀ ਡਿਊਟੀ ਲਾਉਂਦਾ, ਤੁਸੀਂ ਸਾਰੇ ਜਾਣੇ, ਮੈਂ ਸਿਵਲ ਸਰਜਨ ਦੀ ਹੁਣੇ ਡਿਊਟੀ ਲਾ ਦਿੰਦਾ ਪੀਸੀ ਖਤਮ ਹੋਣ ਤੋਂ ਬਾਅਦ।
ਹੂੰ।
ਸਾਰੇ ਅੰਮ੍ਰਿਤਸਰ ਦੇ ਜਰਨਲਿਸਟ ਜਿਹੜੇ ਆਪਣਾ ਕਾਰਡ ਬਣਾਓ, ਮੈਂ ਤੁਹਾਨੂੰ ਬੇਨਤੀ ਕਰੂੰ।
ਆਪਣਾ ਧਾਲੀਵਾਲ ਸਾਹਿਬ, ਇੱਕ ਇੱਕ ਪਾਸੇ ਸਰਕਾਰ ਕੰਮ ਕਰ ਰਹੀ ਹੈ, ਅਸੀਂ ਦੇਖ ਰਹੇ ਹਾਂ ਤੀਰਥ ਯਾਤਰਾ ਵਰਗੀਆਂ ਬੱਸਾਂ ਜਾ ਰਹੀਆਂ ਨੇ, ਦੂਜੇ ਪਾਸੇ ਹੈਲਥ ਕਾਰਡ ਹੈ, ਫ੍ਰੀ ਬਿਜਲੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਨਾ ਚਾਹਾਂਗੇ। ਉਹਨਾਂ ਨੇ ਇੱਕ ਬਹੁਤ ਟਿੱਪਣੀ ਜਿਹੜੀ ਹੈ ਉਹ ਹਰਭਜਨ ਸਿੰਘ ਈਟੀਓ ਮੰਤਰੀ ਸਾਹਿਬ ਤੇ ਕੀਤੀ ਹੈ, ਉਹ ਅਸੀਂ ਸ਼ਬਦ ਬਿਆਨ ਨਹੀਂ ਕਰ ਸਕਦੇ। ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਕੱਲ ਦੇਖੋ, ਕੱਲ ਜੋ ਜੰਡਿਆਲੇ ਦੇ ਵਿੱਚ ਕਾਂਗਰਸ ਨੇ ਜਿਹੜੀ ਮੀਟਿੰਗ ਕੀਤੀ ਆ।
ਕਾਂਗਰਸ ਦੇ ਲੀਡਰ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਕੈਬਨਿਟ ਮੰਤਰੀ, ਜੰਡਿਆਲੇ ਹਲਕੇ ਤੋਂ ਸਾਡੇ ਐਮਐਲਏ ਸਰਦਾਰ ਹਰਭਜਨ ਸਿੰਘ ਈਟੀਓ ਦੇ ਬਾਰੇ ਚ ਜਿਹੜੀ ਟਿੱਪਣੀ ਕੀਤੀ ਹੈ, ਸਰ ਮੈਂ ਕਹਿ ਸਕਦਾ ਕਿ ਕਾਂਗਰਸੀ ਪਾਗਲ ਹੋ ਗਏ ਆ। ਤੁਸੀਂ ਜਿਹੜੇ ਮਿਹਨਤ ਕਰਨ ਵਾਲੇ ਲੋਕ ਹੈ, ਜਿਹੜੇ ਮਿਹਨਤ ਕਰਕੇ ਆਏ ਆ, ਜਿਹੜੇ ਕੋ ਖੇਤੀ ਕਰਦੇ, ਕੁਛ ਕਰਦੇ ਆ, ਈਟੀਓ ਸਾਹਿਬ ਉਸ ਬਾਪ ਦੇ ਪੁੱਤਰ ਆ ਜਿਹਦਾ ਬਾਪ ਬੈਂਡ ਦਾ ਕੰਮ ਕਰਦਾ ਸੀਗਾ, ਰੋਟੀ ਕਮਾਉਂਦੇ ਸੀ। ਬਾਜਵਾ ਸਾਹਿਬ ਉਹਨਾਂ ਕਿਸੇ ਨੂੰ ਲੁੱਟਿਆ ਤੇ ਨਹੀਂ, ਬਾਜਵਾ ਸਾਹਿਬ ਉਹਨਾਂ ਸਮਗਲਿੰਗ ਤੇ ਨਹੀਂ ਕੀਤੀ, ਉਹਨਾਂ ਬੈਂਡ ਵਜਾਇਆ ਖੁਸ਼ੀਆਂ ਦੇ ਮੌਕੇ ਦੇ ਉੱਤੇ। ਉਹਨਾਂ ਦੇ ਬਾਪ ਨੇ ਆਪਣੇ ਬੱਚੇ ਨੂੰ ਪਾਲ ਕੇ ਪੜ੍ਹਾ ਕੇ ਈਟੀਓ ਲਵਾਇਆ। ਸਰ ਉਹਦਾ ਬਾਪ ਸਮਗਲਰ ਤੇ ਨਹੀਂ, ਕਿਤੇ ਪਤਾ ਕਰੋ, ਤੁਹਾਡਾ ਪਤਾ ਕਰੀਏ ਤੁਸੀਂ ਕਿਹੜੀਆਂ ਰੋਟੀਆਂ ਨਾਲ ਪਲੇ ਹੋ, ਤੁਸੀਂ ਕੀ ਕੁਝ ਕੀਤਾ ਪਤਾ ਨਹੀਂ ਤੁਹਾਨੂੰ। ਸਾਡੇ ਗਰੀਬਾਂ ਦੇ ਬੱਚਿਆਂ ਬਾਰੇ ਇਦਾਂ ਕਹਿੰਦੇ ਹੋ, ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਸਰ, ਇਹੀ ਗਰੀਬਾਂ ਦੇ ਬੱਚੇ। ਮੈਂ ਪ੍ਰਤਾਪ ਬਾਜਵਾ ਨੂੰ ਕਹਿਣਾ ਚਾਹੁੰਦਾ, ਸਤਾਈ ਚ ਤੁਹਾਡੀਆਂ ਜ਼ਮਾਨਤਾਂ ਫੇਰ ਜ਼ਬਤ ਕਰਾਵਾਂਗੇ, ਤੁਸੀਂ ਦੇਖੋ ਕੀ ਬਣਦਾ। ਜਿਨ੍ਹਾਂ ਨੇ ਬਾਈ ਚ ਇਹਨਾਂ ਗਰੀਬਾਂ ਦੇ ਬੱਚਿਆਂ ਨੇ ਇਹੀ ਬੈਂਡ ਵਾਲਾ ਈਟੀਓ, ਜਿਹਨੂੰ ਬੈਂਡ ਵਾਲਾ ਕਹਿੰਦਾ ਕੱਲ ਪ੍ਰਤਾਪ ਬਾਜਵਾ, ਅੱਜ ਹੀ ਪ੍ਰਤਾਪ ਬਾਜਵਾ ਮੇਰੀ ਗੱਲ ਨੋਟ ਕਰ ਲੈ, ਪੱਚੀ ਹਜ਼ਾਰ ਵੋਟਾਂ ਦੇ ਜੰਡਿਆਲੇ ਗੁਰੂ ਤੋਂ ਜਿੱਤੂਗਾ, ਤੁਸੀਂ ਦੇਖੋ ਕੀ ਬਣਦਾ। ਇਹ ਕੀ ਸਮਝਦੇ ਆ ਬੈਂਡ ਵਾਲੇ ਬੰਦੇ ਨਹੀਂ? ਕੋਈ ਬੰਦਾ ਆਪਣਾ ਕੰਮ ਕਰਦਾ, ਮਿਹਨਤ ਕਰਦਾ, ਕੀ ਗੱਲ ਬੰਦਾ ਨਹੀਂ? ਇਹ ਕੌਣ ਹੈ ਸਾਡੇ ਬੈਂਡ ਵਜਾਉਣ ਵਾਲੇ?
ਬਾਜਵਾ ਸਾਹਿਬ ਦੇ ਬੇਟੇ ਵੀ ਗਾਇਕ ਨੇ, ਨਾਲੇ ਐਕਟਰ ਨੇ।
ਮੈਂ ਕਹਿੰਦਾ ਸਰ ਜੋ ਮਰਜ਼ੀ ਕਰ, ਰੋਟੀ ਕਮਾਉਣ, ਪਰ ਗਰੀਬਾਂ ਦੇ ਬੱਚਿਆਂ ਨੂੰ ਕਿਉਂ ਏਦਾਂ ਕਹਿੰਦੇ ਆ? ਸਰ ਸਾਨੂੰ ਕਿਉਂ ਏਦਾਂ ਕਹਿੰਦੇ ਆ? ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਉਹ ਗਰੀਬਾਂ ਨੇ ਤੁਹਾਨੂੰ ਮੈਂਟਲੀ ਅਪਸੈਟ ਕਰਤਾ ਸਾਰਿਆਂ ਨੂੰ, ਤੁਹਾਡਾ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਗਿਆ।
ਇਹ ਲੱਗਦਾ ਕਿ ਸੀਐਮ ਦੀ ਕੁਰਸੀ ਨਹੀਂ ਮਿਲ ਰਹੀ, ਇਸ ਕਰਕੇ ਇੱਕ ਦੂਜੇ ਨੂੰ ਖਿੱਚੋਤਾਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ
ਮੈਂ ਕਿਹਾ ਇਹਨਾਂ ਨੂੰ ਸੀਐਮ ਦੀ ਕੁਰਸੀ ਛੱਡ ਕੇ ਇਹਨਾਂ ਨੂੰ ਚੌਕੀਦਾਰ ਦੀ ਕੁਰਸੀ ਨਹੀਂ ਮਿਲਣੀ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਸੀਐਮ ਤੇ ਬਹੁਤ ਵੱਡੀ ਗੱਲ ਹੈ। ਪ੍ਰਤਾਪ ਬਾਜਵਾ ਨੂੰ ਜੇ ਕੋਈ ਪਿੰਡ ਚੌਕੀਦਾਰ ਲਾ ਦੂ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਬਦਲ ਦਿਓ। ਸਤਾਈ ਚ ਵੇਖਿਓ ਕੀ ਬਣਦਾ।
ਧਾਲੀਵਾਲ ਸਾਹਿਬ, ਅੱਜ ਬਿੱਟੂ ਜੀ ਆਏ ਸੀ ਅੰਮ੍ਰਿਤਸਰ, ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਚੱਲਦਾ, ਉਹਨਾਂ ਨੇ ਕੋਈ ਗੱਲ ਬੋਲੀ ਨਹੀਂ। ਕੀ ਲੱਗਦਾ ਹੈ, ਇਸ ਲਈ ਦਾਣਾ ਪਾਇਆ ਵਾ ਆਯੁਸ਼ਮਾਨ ਕਾਰਡ ਦਾ?
ਉਹ ਛੱਡੋ ਉਹਨਾਂ ਦੀਆਂ ਗੱਲਾਂ ਦੇ ਨਾ, ਬੀਜੇਪੀ ਦੀਆਂ ਗੱਲਾਂ ਛੱਡ ਦਿਓ। ਬੀਜੇਪੀ ਨੋਟ ਕਰ ਲਓ, ਪੰਜਾਬ ਵਿਰੋਧੀ ਆ, ਦੇਸ਼ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ। ਬੀਜੇਪੀ ਤੋਂ ਕਦੀ ਕੋਈ ਆਸ ਨਾ ਕਰਿਆ ਕਰੋ, ਇਹਨਾਂ ਤੋਂ ਕਾਹਦੀ ਆਸ ਕਰਨੀ ਯਾਰ?
ਧਾਲੀਵਾਲ ਸਾਹਿਬ।
ਸਾਹਿਬ, ਰਵਨੀਤ ਬਿੱਟੂ ਕਹਿ ਕੇ ਗਏ ਨੇ ਕਿ ਜਿਹੜੇ ਹਜ਼ਾਰ ਰੁਪਇਆ ਨਹੀਂ ਦੇ ਸਕੇ ਮਹਿਲਾਵਾਂ ਨੂੰ, ਉਹ ਦਸ ਲੱਖ ਦਾ ਇਲਾਜ ਕਿਵੇਂ ਕਰਾ ਲੈਣਗੇ?
ਸਾਡੀ ਹਜ਼ਾਰ ਰੁਪਈਆ ਵੀ ਦਿਆਂਗੇ, ਸੁਣੋ ਮੇਰੀ ਗੱਲ, ਹਜ਼ਾਰ ਰੁਪਈਆ ਦਾਂਗੇ, ਸਾਹਮਣੇ ਬੈਠੇ ਆ ਦਸ ਲੱਖ ਵਾਲੇ। ਬਿੱਟੂ ਜੀ ਵੇਂਹਦੇ ਹੋਣੇ ਆਪ ਪੀਸੀ ਨੂੰ, ਉਹਨਾਂ ਦੇ ਸਾਹਮਣੇ ਬੈਠੇ ਸਰਦਾਰ ਸੁਲੱਖਣ ਸਿੰਘ ਹੋਣੀ। ਇਸ ਕਰਕੇ ਸਰ ਹਰ ਕੰਮ ਕਰਾਂਗੇ। ਜਿੰਨੀਆਂ ਗਰੰਟੀਆਂ ਦਿੱਤੀਆਂ ਲੋਕਾਂ ਨੂੰ, ਹੁਣ ਤੱਕ ਸਭ ਗਰੰਟੀਆਂ ਪੂਰੀਆਂ ਕਰਤੀਆਂ। ਇੱਕ ਜਿਹੜੀ ਉਹ ਕਹਿੰਦੇ ਆ ਮਹਿਲਾਵਾਂ ਦੀ, ਉਹ ਮੁੱਖ ਮੰਤਰੀ ਸਾਹਿਬ ਆਲਰੇਡੀ ਕਹਿ ਚੁੱਕਿਆ ਕਿ ਇਸ ਸਾਲ ਦੇ ਵਿੱਚ ਪੂਰੀ ਕਰ ਦੇ।
ਤੇ ਕਾਂਗਰਸ ਪਾਰਟੀ ਨੇ ਨਵਜੋਤ ਕੌਰ ਸਿੱਧੂ ਨੂੰ ਬਾਹਰ ਕਰ ਦਿੱਤਾ ਹੈ, ਹਲੇ ਭਾਜਪਾ ਵੱਲੋਂ ਕੋਈ ਹਵਾ ਦਾ ਬੁੱਲਾ ਨਹੀਂ ਆਇਆ। ਲੱਗਦਾ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਆਉਣ ਵਾਲੇ ਸਮੇਂ 'ਚ?
ਕਾਂਗਰਸੀ ਕਾਂਗਰਸੀ ਕਿਸੇ ਨੂੰ ਕੱਢ ਲੈਣ, ਕਾਂਗਰਸੀ ਕਿਸੇ ਨੂੰ ਅੰਦਰ ਮਾਰ ਲੈਣ।
ਤੁਸੀਂ welcome ਕਰੋਗੇ ਉਹਨਾਂ ਦੇ?
ਉਹ ਸਰ ਮੇਰੀ ਗੱਲ ਤਾਂ ਸੁਣ ਲਓ, ਇਹ ਕਿਸੇ ਨੂੰ ਕੱਢ ਲੈਣ, ਕਿਸੇ ਨੂੰ ਅੰਦਰ ਮਾਰ ਲੈਣ, ਮੈਂ ਤੁਹਾਨੂੰ ਕਹਿ ਦਿੱਤਾ ਕਿ ਸੀਐਮ ਦੀ ਕੁਰਸੀ ਬੜੀ ਦੂਰ ਹੈ।
ਠੀਕ ਹੈ।
ਇਹ ਕੋਸ਼ਿਸ਼ ਕਰਨ ਕਿ ਇਹਨਾਂ ਨੂੰ ਕੋਈ ਪੰਜਾਬ 'ਚ ਮੁੜ ਕੇ ਚੌਕੀਦਾਰ ਰੱਖ ਲੈਣ, ਉਹ ਕਿਸੇ ਨੇ ਚੌਕੀਦਾਰ ਨੂੰ ਨਹੀਂ ਰੱਖਣਾ।
ਧਾਲੀਵਾਲ ਸਾਹਿਬ, ਚਰਨਜੀਤ ਸਿੰਘ ਚੰਨੀ ਹੁਣਾਂ ਨੇ ਇੱਕ ਵੀਡੀਓ ਕੱਲ ਜਾਰੀ ਕੀਤੀ। ਦੋ ਨੌਜਵਾਨਾਂ ਨੇ ਦੱਸਿਆ ਕਿ ਨਸ਼ਾ ਪਹਿਲੇ ਦਸ ਮਿੰਟ 'ਚ ਪਹੁੰਚਦਾ ਸੀ, ਹੁਣ ਪੰਜ ਮਿੰਟ 'ਚ ਉਸਦੀ ਡਿਲੀਵਰੀ ਹੋ ਰਹੀ ਹੈ। ਜਿਸ ਤਰ੍ਹਾਂ ਦੇਖਦੇ ਹੋ ਉਸ ਵੀਡੀਓ ਨੂੰ ਤੇ ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਵੀਡੀਓ ਵੇਖ ਕੇ ਯਾਰ ਸ਼ਰਮ ਹੀ ਆ ਗਈ ਚੰਨੀ ਵੱਲ ਵੇਖ ਕੇ। ਚੰਨੀ ਪੰਜਾਬ ਦਾ ਐਕਸ ਚੀਫ ਮਿਨਿਸਟਰ ਦਾ ਮਿਨਿਸਟਰ ਰਿਹਾ ਪਹਿਲਾਂ।
ਚੰਨੀ ਸਾਹਿਬ ਦੇ
ਜੇ ਉਹਨੂੰ ਕੋਈ ਨਸ਼ੇ ਵਾਲੇ ਬੰਦੇ ਮਿਲੇ ਆ ਤਾਂ ਉਹਨੂੰ ਉਸ ਵੇਲੇ ਪੁਲਿਸ ਨੂੰ ਕਾਲ ਕਰਨੀ ਚਾਹੀਦੀ ਯਾਰ। ਉਹਨੇ ਕਾਲ ਕਿਉਂ ਨਹੀਂ ਕੀਤੀ ਪੁਲਿਸ ਨੂੰ?
ਇੰਟਰਵਿਊ ਕਰ ਰਹੇ ਸੀ।
ਉਹਨੂੰ ਸਰ ਇੰਟਰਵਿਊ ਕਰ ਰਹੇ। ਦੇਖੋ ਕਿੰਨੀ ਬੇਸ਼ਰਮੀ ਦੀ ਗੱਲ ਹੈ ਉਹਨਾਂ ਲੀਡਰਾਂ ਦੀ, ਪੰਜਾਬ ਦਾ ਮਖੌਲ ਉਡਾ ਰਹੇ। ਮੰਨ ਲਓ ਜੇ ਕੋਈ ਬੱਚਾ ਗਲਤ ਕੰਮ ਕਰ ਰਿਹਾ, ਉਸ ਵੇਲੇ ਚੁੱਕ ਕੇ ਐਸਐਸਪੀ ਨੂੰ ਕਾਲ ਕਰੋ ਤੇ ਆਹ ਬੰਦੇ ਦੇਖੋ ਜੀ ਸਮੈਕ ਪੀਂਦੇ ਆ ਜਾਂ ਸਮੈਕ ਵੇਚਦੇ ਆ। ਇਹ ਚੰਨੀ ਸਾਹਿਬ ਕਿਹੜੀਆਂ ਇੰਟਰਵਿਊ ਕਰ ਰਹੇ ਆ ਜੀ?
ਪੰਜਾਬ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ।
ਪੰਜਾਬ ਦੀ ਛਵੀ ਨਹੀਂ, ਪੰਜਾਬ ਦਾ ਬੇੜਾ ਗਰਕ ਕੀਤਾ ਕਾਂਗਰਸ ਨੇ। ਹਰ ਗੱਲ ਤੇ ਪੰਜਾਬ ਨੂੰ ਬਦਨਾਮ ਕਰਦੇ ਆ। ਇਸ ਕਰਕੇ ਕੋਈ ਗੱਲ ਨਹੀਂ, ਜੇ ਉਹ ਸੀਰੀਅਸ ਸੀਗੇ ਤੇ ਉਹਨਾਂ ਨੂੰ ਸਾਰੇ ਐਸਐਸਪੀ ਨੂੰ ਕਾਲ ਕਰਨੀ ਚਾਹੀਦੀ ਸੀਗੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।